ਇੱਕ ਆ ਦੋ।
ਐਮਐਲਏ ਸਾਹਿਬ ਨੂੰ ਮਿਲੀਏ।
ਕੋਈ ਗੱਲ ਨਹੀਂ, ਸਾਰੇ ਹੀ ਆ। ਚਲੋ ਜੀ ਸਰਪੰਚ ਸਾਹਿਬ ਕਿੱਥੇ ਆ? ਸਰਪੰਚ ਸਾਹਿਬ।
ਆਓ ਚਾਚਾ ਜੀ, ਆ ਜਾਓ, ਇੱਧਰ ਆ ਜਾਓ।
ਇੱਧਰ ਕਈ ਇੱਧਰ ਖਲਾ। ਆਓ ਬਾਈ, ਕਿੱਥੇ ਬਾਈ?
ਉਹ ਬਾਈ ਆ, ਮਾਰੋ ਆਵਾਜ਼।
ਆਓ ਜੀ, ਆਓ। ਕਰੀਏ ਜੀ।
ਇਹ ਚਲੋ ਚਲੋ ਜੀ, ਆਓ ਅੱਗੇ।
ਖਿੱਚੋ ਬਾਪੂ ਜੀ।
ਇਹਨਾਂ ਨੂੰ ਮਾਰ ਲਓ ਆਵਾਜ਼। ਹਾਂਜੀ।
ਸਰਪੰਚ ਸਾਹਿਬ, ਗਾੜੀ ਆਓ ਮੜੇ ਜੀ ਸਾਡੀ। ਸਰਪੰਚ ਸਾਹਿਬ ਦੇ ਦਿਖ ਨਹੀਂ ਰਿਹਾ।
ਸਰਪੰਚ ਸਾਹਿਬ, ਅੱਗੇ ਆ ਜਾਓ।
ਗਾੜੀ ਲਿਆਓ ਸਰਪੰਚ ਨੂੰ।
ਸਰਪੰਚ ਸਾਹਿਬ, ਗਾੜੀ ਆ ਜਾਓ।
ਹਾਂਜੀ, ਕਿਆ ਬਾਤ। ਆਓ ਮੰਤਰੀ ਸਾਹਿਬ।
ਤੇ ਉਹਨਾਂ ਦੇ ਆਪਾਂ ਵਿਚਾਰ ਜਿਹੜੇ ਆ ਉਹ ਸਰਵਣ ਕਰੀਏ। ਵੱਧ ਚੜ੍ਹ ਕੇ ਜਿਹੜਾ ਤੁਸੀਂ ਸਾਡੇ ਪਿੰਡ ਨੂੰ ਜ਼ਿਆਦਾ ਦਿਓ ਅਤੇ ਗੱਫੇ ਖੁੱਲੇ ਕਰ ਦਿਓ, ਜਿਹੜੇ ਵੀ ਕੰਮ ਰੁਕੇ ਆ। ਐਮਐਲਏ ਸਾਹਿਬ, ਅਸੀਂ ਅਤੇ ਸਾਡਾ ਸਾਰਾ ਹੀ ਪਿੰਡ ਤੁਹਾਡਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਪਿਛਲੇ ਚਾਲੀ ਸਾਲਾਂ ਦੇ ਕੰਮ ਜਿਹੜਾ ਆਪਾਂ ਵਿਚਾਰ ਜਿਹੜੇ ਆ ਉਹ ਸਰਵਣ ਕਰ ਸਕੀਏ।
ਬਣਨੀ ਆ ਤੇ ਇੱਕ ਜਿਹੜੀ ਜੰਡੋਕੇ ਵਾਲੇ ਪਾਸੇ ਆਉਣੀ ਆ ਉਨਤਾਲੀ ਲੱਖ ਦੇ ਨਾਲ, ਉਹ ਜਿਹੜੀ ਤੁਹਾਡੀ ਸੜਕ ਬਣਾਉਣ ਲੱਗੇ, ਕਰੋੜ ਰੁਪਈਆ ਦਾ ਜੀ ਦੇ ਦੇ ਲੱਗੇ। ਜਿਹੜੀ ਵਿੱਚੋਂ ਦੀ ਆਉਂਦੀ ਆ ਨਾ ਗਲੀ ਇਹਨਾਂ ਦੇ, ਇਹ 'ਚ ਸੀਵਰੇਜ ਪਾਇਆ ਤੁਸੀਂ, ਉਹ ਵੀ ਬਣ ਲੱਗੀ ਆ। ਠੀਕ ਹੈ ਜੀ। ਤੇ ਹੁਣ ਗੱਲ ਆਉਂਦੀ ਮੁੰਡਿਆਂ ਦੀ, ਕੀ ਮੰਗਦੇ ਜੇ ਕਿੱਟ? ਕਿੱਥੇ ਜਿੱਥੇ ਤੁਸੀਂ ਵਾਲੀਬਾਲ ਦੀ ਉਹ ਅ, ਦੂਜਾ ਕੀਤਾ ਵਾ, ਗਰਾਊਂਡ ਬਣਾਈ ਆ, ਉਹ ਪੰਚਾਇਤੀ ਜਗ੍ਹਾ ਵਾ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਜਿਹੜੀ ਹੁਣ ਮੈਨੂੰ ਸੰਮਤੀ ਆਊਗੀ, ਉਹ ਚੋਂ ਪੰਜ ਲੱਖ ਰੁਪਈਆ ਤੁਹਾਨੂੰ ਮੈਂ ਗਰਾਊਂਡ ਬਣਾਉਣ ਲਈ ਦਊਂਗਾ ਵਾਲੀਬਾਲ ਦੀ।
ਕਿਉਂਕਿ ਵਾਰ-ਵਾਰ ਨੈਟ ਨਾ ਮੰਗਿਆ ਕਰੋ, ਇੱਕ ਵਾਰੀ ਪੱਕੇ ਨੈਟ ਲਈਏ। ਅਸੀਂ ਭੁੱਲਰ ਬਣਾਈ ਗਰਾਊਂਡ, ਪਿੰਡ ਭੁੱਲਰ 'ਚ ਗਰਾਊਂਡ ਬਣਾਈ, ਕਿਤੇ ਵੇਖ ਕੇ ਆਇਓ, ਜਾਲੇ ਜੁਲੇ ਲਾ ਕੇ ਬਣਾਈ ਆ, ਬਹੁਤ ਵਧੀਆ ਗਰਾਊਂਡ ਬਣੀ ਆ। ਤੇ ਬਾਕੀ ਜਿਹੜੀਆਂ ਤੁਸੀਂ ਕੋਈ ਰਾਹ ਦੱਸੇ ਆ, ਉਹ ਮੈਂ ਇਹਨਾਂ ਕੋਲ ਚਿੱਠੀ ਲੈ ਲੈਣਾ ਤੇ ਉੱਥੇ ਕੰਮ ਜਿਹੜਾ ਹੌਲੀ ਹੌਲੀ ਕਰੀ ਜਾਂਦਾ। ਜਿਹੜੇ ਜਿਹੜੇ ਵੀ ਕੋਈ ਰਸਤੇ ਦੱਸੇ ਆ ਜਾਂ ਕੋਈ ਤੁਸੀਂ ਗਲੀਆਂ ਦੱਸੀਆਂ ਵਾ, ਉਹ ਵੀ ਆਪਾਂ ਕਰਾਂਗੇ। ਪੌਣੇ ਦੋ ਸਾਲ ਆ।
ਅੱਜ ਦੇ ਕੰਮ ਦਾ ਸਿਹਰਾ ਮੈਂ ਮਾਨਯੋਗ ਐਮਐਲਏ ਸਾਹਿਬ ਨੂੰ ਦਿੰਦਾ, ਕਿਉਂਕਿ ਮੈਂ ਹੀ ਇਹਨਾਂ ਨੂੰ ਬੜੀ ਦੇਰ ਤੋਂ ਕਿਹਾ ਸੀ, ਇਹਨਾਂ ਨੇ ਹਰ ਵੇਲੇ ਸਾਨੂੰ ਅਹਿਸਾਸ ਦਵਾਇਆ ਕਿ ਜਲਦੀ ਹੋਏਗਾ, ਲੇਕਿਨ ਆਹ ਦੋ ਮਹੀਨੇ ਜਿਹੜਾ ਲੇਟ ਹੋਇਆ, ਸਿਰਫ ਬਰਸਾਤ ਕਰਕੇ ਹੋਇਆ।
ਜੇਈ ਸਾਹਿਬ ਮੇਰੇ।
ਇਹਨਾਂ ਨੇ ਸਾਨੂੰ ਹਰ ਵੇਲੇ ਸੁਣਿਆ ਔਰ ਸਾਡਾ ਹਰ।
ਜਿਹੜੇ ਡਿਵੈਲਪਮੈਂਟ ਕਾਰਜ ਚੱਲ ਰਹੇ ਆ, ਕਿਸ ਤਰ੍ਹਾਂ ਇਹ ਕਿੰਨੇ ਚਿਰ ਚ ਮੁਕੰਮਲ ਹੋ ਜਾਣਗੇ ਔਰ ਕਿਸ ਤਰ੍ਹਾਂ ਦੇ?
ਇਹ ਛੇ ਮਹੀਨੇ ਦਾ ਪ੍ਰੋਜੈਕਟ ਹੈਗਾ ਜੀ। ਇਹਦਾ ਟਾਈਮ ਬਾਉਂਡ ਕੰਮ ਹੈਗਾ ਵਾ। ਇਹਦਾ ਟੈ- ਜਿਹੜੇ ਟੈਂਡਰ ਦਾ ਟਾਈਮ ਦਿੱਤਾ, ਛੇ ਮਹੀਨੇ ਦਾ ਦਿੱਤਾ ਹੋਇਆ ਜੀ। ਤੇ ਵਿਦਇਨ ਅਸੀਂ ਦੋ ਪਹਿਲਾਂ ਜਿਹੜਾ ਕੰਮ ਚੱਲ ਰਿਹਾ ਉਹ ਦੋ ਮਹੀਨੇ ਹੋ ਗਏ ਨੇ ਇਹਨੂੰ ਕੰਮ ਚੱਲਦੇ ਨੂੰ, ਤੇ ਇੱਕ ਮਹੀਨੇ ਦੇ ਵਿੱਚ ਕੰਪਲੀਟ ਕਰ ਦਾਂਗੇ ਜੀ।
ਉਹ ਉਦਘਾਟਨ ਕੀਤੀ ਜਾ ਰਹੇ ਆ, ਕਿਹੜੇ ਕਿਹੜੇ ਇਲਾਕਿਆਂ 'ਚ ਕੀ ਕੀ ਅੱਜ ਪ੍ਰੋਜੈਕਟ?
ਅੱਜ ਆਪਾਂ ਸੜਕਾਂ ਜਿਹੜੀਆਂ ਸਾਡੀਆਂ ਦਸ ਫੁੱਟ ਸੜਕਾਂ ਸੀ, ਉਹਨਾਂ ਨੂੰ ਸਾਢੇ ਫੁੱਟ ਬਾਰਾਂ ਫੁੱਟ ਜਿਹੜਾ ਉਹਨਾਂ ਨੂੰ ਚੌੜਾ ਕਰ ਰਹੇ ਆ ਤੇ ਉਹਦੇ ਉਦਘਾਟਨ ਜਿਹੜੇ ਆ ਉਹ ਕਰ ਰਹੇ ਆ। ਤੇ ਪਹਿਲਾਂ ਵੀ ਅਸੀਂ ਕੰਗ ਪਿੰਡ ਤੋਂ ਜਿਹੜੀ ਦੀਨਿਆਂ ਨੂੰ ਸੜਕ ਜਾਂਦੀ ਆ, ਸਾਢੇ ਬਾਰਾਂ ਫੁੱਟ ਜਿਹੜੀ ਆ ਉਹਦੀ, ਦਸ ਫੁੱਟ ਤੋਂ ਸਾਢੇ ਬਾਰਾਂ ਫੁੱਟ ਉਹਦੀ ਚੌੜਾਈ ਕੀਤੀ ਹੈ। ਲਗਭਗ ਇੱਕ ਕਰੋੜ ਤੇ ਛਿਆਲੀ ਲੱਖ ਦੀ ਕੀਮਤ ਨਾਲ ਉਹ ਬਣ ਰਹੀ ਆ। ਤੇ ਇਵੇਂ ਹੀ ਇਹ ਜਿਹੜੀ ਸਾਡੀ ਸੜਕ ਆ, ਇਹ ਇੱਕ ਸੋਲਾਂ ਸੌ ਮੀਟਰ ਸੜਕ ਆ ਸਾਰੀ, ਤੇ ਜਿਹੜੀ ਇੱਕ ਕਿਲੋਮੀਟਰ ਆ ਉਹ ਕੰਕਰੀਟ ਦੀ ਬਣਾਉਣ ਲੱਗੇ ਆ, ਕਿਉਂਕਿ ਇਹ ਜਿਹੜੀ ਸੜਕ ਆ ਇਹ ਬਹੁਤ ਵਾਰ ਜਿਹੜੀ ਆ ਟੁੱਟ ਜਾਂਦੀ ਆ, ਤੇ ਇੱਥੇ ਕੰਕਰੀਟ ਦੀ ਸੜਕ ਆ ਜਿਹੜੀ ਉਹੀ ਵਾਰਾ ਖਾਣੀ ਆ। ਤੇ ਇਸ ਕਰਕੇ ਉਹ ਦਸ ਫੁੱਟ ਤੋਂ ਲੈ ਕੇ ਤੇ ਬਾਰਾਂ ਫੁੱਟ ਵੀ ਜਿਹੜੀ ਆ ਸਾਢੇ ਬਾਰਾਂ ਫੁੱਟ ਉਹਨੂੰ ਕੀਤਾ ਜਾ ਰਿਹਾ। ਤੇ ਐਵੇਂ ਹੀ ਅਗਲੀ ਜਿਹੜੀ ਸੜਕ ਆ ਉਹ ਬਾਕੀ ਜਿਹੜੀ ਸੋਲਾਂ ਸੌ ਫੁੱਟ ਆ, ਉਹ ਆਪਾਂ ਜਿਹੜੀ ਪੀਸੀ ਪਾਵਾਂਗੇ।
ਕਿੰਨੇ ਕਰੋੜ ਦਾ ਪ੍ਰੋਜੈਕਟ ਹੈਗਾ ਸਾਰਾ ਅੱਜ ਦੇ ਸਾਰੇ ਕੰਮਾਂ ਦਾ?
ਇਹ ਅੱਜ ਦੇ ਸਾਰੇ ਕੰਮਾਂ ਦਾ ਲਗਭਗ ਚਾਰ ਕਰੋੜ ਦਾ ਜਿਹੜਾ ਵਾ ਉਹ ਹੈਗਾ ਸਾਰਾ ਪ੍ਰੋਜੈਕਟ।
ਮਾਨ ਸਰਕਾਰ ਵੱਲੋਂ ਆਉਣ ਵਾਲੇ ਦਿਨਾਂ ਵਿੱਚ ਕਿਸ ਤਰ੍ਹਾਂ ਦੇ ਵਿਕਾਸ ਪ੍ਰੋਜੈਕਟ ਹੋਰ ਲਿਆਂਦੇ ਜਾਣਗੇ?
ਸਭ ਤੋਂ ਵੱਡੀ ਖੁਸ਼ੀ ਤਾਂ ਇਹ ਹੋਵੇਗੀ ਜਿਹੜੇ ਮਾਨ ਸਾਹਿਬ ਨੇ ਕਿਹਾ ਕਿ ਦਸ ਲੱਖ ਤੱਕ ਤੁਸੀਂ ਹਰੇਕ ਪਰਿਵਾਰ ਜਿਹੜਾ ਉਹ ਆਪਣਾ ਇਲਾਜ ਆ ਪ੍ਰਾਈਵੇਟ ਹਸਪਤਾਲਾਂ 'ਚ ਵੀ ਕਰਾ ਸਕਦੇ ਹੋ, ਜਿਹਦੇ ਨਾਲ ਜਿਹੜੇ ਘਰ ਦੇ ਮੁਖੀ ਹੁੰਦੇ ਆ, ਜਿਨ੍ਹਾਂ ਨੂੰ ਇੱਕ ਹਮੇਸ਼ਾ ਸਮਾਜ 'ਚ ਚੱਲਦਿਆਂ ਇਹ ਪਰੇਸ਼ਾਨੀ ਰਹਿੰਦੀ ਵੀ ਸਾਰੇ ਘਰਾਂ ਵਰਗੇ ਘਰ ਆ, ਵੀ ਜੇ ਕੋਈ ਅਬੀ ਨਬੀ ਹੋਵੇ ਤੇ ਇੱਕਦਮ ਪੈਸੇ ਕਿੱਥੋਂ ਆਉਣਗੇ, ਉਹਨਾਂ ਦੀ ਜਿਹੜਾ ਵਾ ਉਹ ਪਰੇਸ਼ਾਨੀ ਜਿਹੜੀ ਖਤਮ ਹੋਊਗੀ। ਤੇ ਪਹਿਲਾਂ ਵੀ ਮਾਨ ਸਰਕਾਰ ਨੇ ਆਈ ਮਹੀਨੇ ਜਿਹੜਾ ਇੱਕ ਮੁਖੀ ਨੂੰ ਪੰਜ ਹਜ਼ਾਰ ਰੁਪਇਆ ਬਿਜਲੀ ਦੇ ਬਿੱਲ ਦੇ ਰੂਪ ਦੇ ਵਿੱਚ ਦੇਣਾ ਪੈਂਦਾ ਸੀ ਬਿਜਲੀ ਘਰਾਂ ਦੇ ਵਿੱਚ, ਉਹ ਵੀ ਬੰਦ ਕਰਕੇ ਜਿਹੜਾ ਵਾ ਉਹ ਵੀ ਇੱਕ ਉਹਨਾਂ ਨੂੰ ਜਿਹੜੀ ਆ ਉਹ ਵੱਡੀ ਰਾਹਤ ਦਿੱਤੀ ਆ। ਤੇ
ਐਮਐਲਏ ਸਾਹਿਬ, ਜਿਹੜੀਆਂ ਸੜਕਾਂ ਤੋਂ ਉਦਘਾਟਨ ਕਰ ਰਹੇ ਜਾਂ ਹੁਣ ਤੱਕ ਕੀਤਾ, ਕਿੰਨੇ ਚਿਰ ਤੋਂ ਉਹਨਾਂ ਦੀ ਹਾਲਤ ਜਿਹੜੀ ਉਹ ਖਰਾਬ ਸੀ?
ਉਹ ਬੜੇ ਲੰਮੇ ਸਮੇਂ ਤੋਂ ਜਿਹੜੀਆਂ ਸੜਕਾਂ ਵਾ ਉਹ ਸਾਡੇ ਹਲਕੇ ਦੀਆਂ ਤੇ ਖਰਾਬ ਸੀ, ਤੇ ਪਰ ਹੁਣ ਇਹ ਆ ਵੀ ਜਿੱਦਾਂ ਆਪਾਂ ਪਹਿਲਾਂ ਸੱਠ ਸੜਕਾਂ ਜਿਹੜੀਆਂ ਉਹ ਬਣਾਈਆਂ ਵਾ, ਤੇ ਇੱਕੇ ਦਮ ਤੇ ਸਾਰੀਆਂ ਬਣਨੀਆਂ ਨਹੀਂ। ਜਦੋਂ ਮੈਂ ਆਇਆ ਮੈਨੂੰ ਤੇ ਮਿਲ ਗਈਆਂ ਟੁੱਟੀਆਂ ਵਾ, ਕੋਈ ਸੜਕ ਇਹੋ ਜਿਹੀ ਹੈ ਹੀ ਨਹੀਂ ਜਿਹੜੀ ਦੋ ਚੌਣ ਛੱਡ ਕੇ ਬਾਕੀ ਸਾਰੀਆਂ ਸੜਕਾਂ ਟੁੱਟੀਆਂ ਸੀ। ਜੇ ਸੱਠ ਆਪਾਂ ਪਹਿਲਾਂ ਬਣਾਈਆਂ ਵਾ ਤੇ ਚੌਵੀ ਹੁਣ ਆਪਾਂ ਬਣਾਉਣ ਡਏ ਆ, ਤੇ ਸੱਠ ਤੇ ਤੁਸੀਂ ਹੁਣ ਹਿਸਾਬ ਲਾਓ ਚੁਰਾਸੀ ਤੇ ਉਹ ਬਣ ਗਿਆ, ਤੇ ਫਿਰ ਪਹਿਲਾਂ ਸੜਕਾਂ ਬਣੀਆਂ ਕਿਹੜੀਆਂ ਸੀ ਇੱਥੇ?